ਹੈਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਚੀਜ਼ ਦੱਸਣ ਲੱਗੀ ਹਾਂ, ਜਿਹੜੀ ਕਿ ਤੁਸੀਂ ਆਮ ਹਨਾ ਜੋਤਸ਼ੀਆਂ ਤੋਂ ਬਹੁਤ ਸੁਣੀ ਹੋਣੀ ਆ ਹਨਾ, ਕਿ ਜਿਹੜੇ ਕਿ ਹੱਥਾਂ ਦੀਆਂ ਆਪਣੀਆਂ ਲਕੀਰਾਂ ਹੁੰਦੀਆਂ ਨੇ ਹਨਾ, ਇਹ ਬਹੁਤ ਕੁਝ ਬਿਆਨ ਕਰਦੀਆਂ ਨੇ, ਪਰ ਇਹਨਾਂ ਦੀ ਆਪਾਂ ਨੂੰ ਥੋੜ੍ਹੀ ਜਿਹੀ ਨੌਲੇਜ ਹੋਣੀ ਚਾਹੀਦੀ ਹੈ ਹਨਾ, ਫਿਰ ਆਪਾਂ ਇਸ ਚੀਜ਼ ਦੇ ਬਾਰੇ ਕੁਝ ਜਾਣ ਸਕਦੇ ਹਾਂ। ਆਪਾਂ ਕਹਿੰਦੇ ਹਾਂ ਵੀ ਮੈਂ ਹੱਥ ਦਿਖਾਇਆ ਸੀ ਹਨਾ, ਉਹਨੇ ਮੈਨੂੰ ਪੰਡਤ ਨੇ ਨਾ ਬਹੁਤ ਸੱਚ-ਸੱਚ ਦੱਸਿਆ ਸੀ ਸਾਰੀ ਗੱਲਬਾਤ। ਇਹ ਇੱਕ ਵਿੱਦਿਆ ਹੈਗੀ, ਇਹ ਕੋਈ ਇਹ ਨਹੀਂ ਹੈਗਾ ਵੀ ਹਨਾ ਉਹਨੂੰ ਭਵਿੱਖਬਾਣੀ ਹੁੰਦੀ ਹੈਗੀ ਜਾਂ ਉਹਨੂੰ ਕੋਈ ਪਤਾ ਲੱਗ ਰਿਹਾ ਤੁਹਾਡੇ ਹੱਥ ਤੇ ਵੀ ਲਿਖਿਆ ਹੋਇਆ ਨਾ, ਤੁਹਾਡੇ ਹੱਥ ਦੀਆਂ ਜਿਹੜੀਆਂ ਲਕੀਰਾਂ ਨੇ ਉਹ ਤੇ ਲਿਖਿਆ ਹੁੰਦਾ ਹੈ ਨਾ, ਮਤਲਬ ਕਿ ਜਿਸ ਜਿਸ ਹਿਸਾਬ ਨਾਲ ਲਕੀਰ ਹੁੰਦੀ ਹੈਗੀ ਵੀ ਇਸ ਇਸ ਹਿਸਾਬ ਨਾਲ ਹਨਾ ਕਿਵੇਂ ਕਿਵੇਂ ਕੀ ਚੀਜ਼ ਇਹਦੇ ਕਰਮਾਂ ਵਿੱਚ ਹੋਣ ਵਾਲਾ, ਜਿਵੇਂ ਕਿ ਜਨਮ ਕੁੰਡਲੀ ਬਣਾ ਲੈਂਦੇ ਨੇ। ਅਕਸਰ ਬਹੁਤ ਸਾਰੀ ਚੀਜ਼ ਹੁੰਦੀ ਹੈ, ਜਿਹੜਾ ਕੋਈ ਵਧੀਆ ਹਨਾ ਵੇਦਾਂ ਦਾ ਪੜ੍ਹਿਆ ਹੋਇਆ ਜਾਂ ਕੋਈ ਵਧੀਆ ਜੋਤਿਸ਼ ਵਿੱਦਿਆ ਜਾਣਦਾ ਉਹ ਤੋਂ ਜਨਮ ਕੁੰਡਲੀ ਬਣਾ ਬਣਵਾਓਗੇ ਨਾ ਤੁਸੀਂ, ਤਾਂ ਤੁਸੀਂ ਦੇਖਿਓ ਤੁਹਾਡੀ ਜਨਮ ਕੁੰਡਲੀ ਹਨਾ ਕਾਫੀ ਜ਼ਿਆਦਾ ਤੁਹਾਡੀ ਜ਼ਿੰਦਗੀ ਦੇ ਨਾਲ ਮਿਲਦੀ ਜੁਲਦੀ ਹੋਣੀ ਹੈਗੀ। ਜਿਹੜੀ ਅੱਜ ਦੀ ਮੇਰੀ ਵੀਡੀਓ ਹੈਗੀ, ਅੱਜ ਮੈਨੂੰ ਨਾ ਇੱਕ ਦੋ ਕਿਸੇ ਨੇ ਪੁੱਛਿਆ ਸੀਗਾ ਤੇ ਮੈਂ ਸੋਚਿਆ ਵੀ ਆਪਣੇ ਭੈਣ ਭਰਾਵਾਂ ਨੂੰ ਵੀ ਇਹ ਗੱਲ ਹੈ ਨਾ ਆਪਾਂ ਦੱਸ ਹੀ ਦਿੰਨੇ ਆਗੇ, ਕਿਉਂਕਿ ਇਹ ਚੀਜ਼ ਦਾ ਮੈਨੂੰ ਹਨਾ ਜਦੋਂ ਮੈਂ ਪਲੱਸ ਟੂ ਵਿੱਚ ਪੜ੍ਹਦੀ ਸੀਗੀ ਉਸ ਟਾਈਮ ਪਤਾ ਲੱਗਿਆ ਸੀਗਾ ਹਨਾ ਵੀ ਇਹ ਚੀਜ਼ ਨਾਲ, ਪਰ ਉਦੋਂ ਮੈਨੂੰ ਵੀ ਆਉਂਦਾ ਸੀਗਾ ਵੀ ਕੀ ਹੈ ਹਨਾ, ਕੁਛ ਨਹੀਂ ਹੈਗਾ ਵੀ ਇਹ ਤਾਂ ਇੱਕ ਊਂ ਹੀ ਬੋਲੀ ਜਾਂਦੇ ਹੈਗੇ। ਪਰ ਹੁਣ ਜਦੋਂ ਮੇਰੀ ਲਾਈਫ ਦੇ ਵਿੱਚ ਜਿਹੜਾ ਕੁਛ ਹੋ ਰਿਹਾ ਹੈਗਾ, ਉਸੇ ਲਈ ਮੈਂ ਤੁਹਾਡੇ ਨਾਲ ਹਨਾ ਇਹ ਅੱਜ ਸਾਂਝੀ ਕਰਨ ਲੱਗੀ ਹਾਂ। ਜਿਹੜਾ ਕਿ ਆਪਣੀ ਨਾ ਤੁਸੀਂ ਦੇਖਿਓ ਕਈ ਭੈਣ ਭਰਾਵਾਂ ਦੀ ਨਾ ਇੱਥੇ ਅੰਗੂਠੇ ਤੇ ਜਾਂ ਆਪਣੀਆਂ ਉਂਗਲਾਂ ਤੇ ਹਨਾ ਚਿੱਟਾ ਚਿੱਟਾ ਨਾ ਚੰਦ ਦਾ ਨਿਸ਼ਾਨ ਬਣਿਆ ਹੋਇਆ ਹੋਊਗਾ, ਜਿਹੜਾ ਕਿ ਮੈਂ ਥੰਬਨੇਲ ਦੇ ਵਿੱਚ ਦਿਖਾਇਆ ਹੈਗਾ ਤੁਹਾਨੂੰ। ਤੇ ਆਪਾਂ ਕਈ ਤਾਂ ਕਹਿ ਦਿੰਦੇ ਨੇ ਨਾ ਵੀ ਇਹ ਨਾ ਕਿਸੇ ਚੀਜ਼ ਦੀ ਘਾਟ ਕਾਰਨ ਹੁੰਦਾ ਹਨਾ, ਪਰ ਇਸ ਚੀਜ਼ ਦਾ ਜੇ ਆਪਾਂ ਹਨਾ ਜੋਤਿਸ਼ ਵਿੱਦਿਆ ਵੱਲ ਜਾਈਏ ਤਾਂ ਉਧਰ ਇਸ ਚੀਜ਼ ਦਾ ਬਹੁਤ ਹੀ ਵੱਡਾ ਮਹੱਤਵ ਦੱਸਿਆ ਗਿਆ ਹੈਗਾ। ਕਹਿੰਦੇ ਜਿਸ ਇਨਸਾਨ ਦੇ ਅੰਗੂਠੇ ਤੇ ਹਨਾ ਇਹ ਨਿਸ਼ਾਨ ਬਣਿਆ ਹੁੰਦਾ ਹੈਗਾ ਚੰਦਰਮਾ ਦਾ, ਕਹਿੰਦੇ ਵੀ ਉਹਦੀ ਕਿਸਮਤ ਨਾ ਬਹੁਤ ਲੱਕੀ ਹੁੰਦੀ ਹੈ, ਬਹੁਤ ਜ਼ਿਆਦਾ ਹਨਾ ਉਹਦੀ ਜ਼ਿੰਦਗੀ ਦੇ ਵਿੱਚ ਠੀਕ ਹੈ ਵੀ ਗਮ ਤੇ ਖੁਸ਼ੀ ਹਰ ਇੱਕ ਦੇ ਬਰਾਬਰ ਚੱਲਦੀ ਹੈਗੀ, ਪਰ ਕਹਿੰਦੇ ਵੀ ਉਹਦੀ ਜ਼ਿੰਦਗੀ ਦੇ ਵਿੱਚ ਹਨਾ ਅੱਗੇ ਜਾ ਕੇ ਭਵਿੱਖ ਦੇ ਵਿੱਚ ਹਨਾ ਬਹੁਤ ਖੁਸ਼ੀਆਂ ਆਉਣ ਵਾਲੀਆਂ ਹੁੰਦੀਆਂ ਨੇ, ਧਨ ਦੌਲਤ ਦੀ ਹਨਾ ਜਿੰਨੀ ਵੀ ਕਹਿੰਦੇ ਉਹਨੂੰ ਕਮੀ ਨਹੀਂ ਰਹਿੰਦੀ ਹੈਗੀ ਤੇ ਉਹਨੂੰ ਕੋਈ ਵੀ ਆਪਦੀ ਆਮਦਨ ਦਾ ਸਾਧਨ ਹਨਾ ਜ਼ਰੂਰ ਪ੍ਰਾਪਤ ਹੁੰਦਾ ਹੈਗਾ। ਪਰ ਆਪਾਂ ਕਈ ਭੈਣ ਭਰਾ ਕਹਿੰਦੇ ਹੋਣਗੇ ਵੀ ਮੇਰੇ ਵੀ ਹੈਗਾ ਹਨਾ, ਮੈਨੂੰ ਤੇ ਕੁਛ ਨਹੀਂ ਹੋਇਆ, ਪਰ ਇਹ ਚੀਜ਼ਾਂ ਨੂੰ ਹਨਾ ਥੋੜ੍ਹਾ ਜਿਹਾ ਸਿੱਧ ਕਰਨਾ ਪੈਂਦਾ। ਜਿਵੇਂ ਕਿ ਹੁਣ ਆਪਾਂ ਗੁਰਬਾਣੀ ਦੇ ਨਾਲ ਜੁੜੇ ਹੋਏ ਹਾਂ, ਜਿਵੇਂ ਕਿ ਮੈਂ ਤੁਹਾਨੂੰ ਅਕਸਰ ਕਹਿਣੀ ਹੁੰਦੀ ਹਾਂ ਵੀ ਜਿਹੜਾ ਹਨਾ ਪੰਜ ਚੌਪਈ ਸਾਹਿਬ ਤੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਦਾ ਤਾਂ ਉਹਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ। ਇਸੇ ਤਰੀਕੇ ਨਾਲ ਹੈ ਨਾ ਜੋਤਿਸ਼ ਵਿੱਦਿਆ, ਜਿਵੇਂ ਕਿ ਪੰਡਿਤ ਦੱਸਦੇ ਨੇ ਵੀ ਤੁਸੀਂ ਹਨਾ ਇਸ ਮੰਤਰ ਦਾ ਜਾਪ ਕਰੋ ਜਾਂ ਇਸ ਚੀਜ਼ ਦਾ ਤੁਸੀਂ ਹਨਾ ਦਾਨ ਪੁੰਨ ਕਰੋ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਕਸ਼ਟ ਨੇ ਉਹ ਕੱਟੇ ਜਾਣਗੇ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਹਨਾ ਆਉਣ ਵਾਲਾ ਸਮਾਂ ਬਹੁਤ ਸੋਹਣਾ ਆਵੇਗਾ। ਇੱਕ ਚੀਜ਼ ਹੋਰ ਹੈ ਜਿਹੜੀ ਕਿ ਆਪਣੀ ਹਨਾ ਪੈਰ ਦੀਆਂ ਉਂਗਲਾਂ ਹੁੰਦੀਆਂ ਨੇਗੀਆਂ, ਜਿਹੜੇ ਪੈਰ ਨੇ, ਜੇ ਤਾਂ ਜਨਾਨੀ ਦੀ ਕਹਿੰਦੇ ਪੈਰ ਦੀ ਉਂਗਲ ਹਨਾ ਵੱਡੀ ਹੋਵੇ, ਉਹਦੀ ਕਹਿੰਦੇ ਆਪਦੇ ਆਦਮੀ ਦੇ ਆਪਣੇ ਹਨਾ ਪਰਿਵਾਰ 'ਚ ਆਪਣੇ ਪਤੀ ਦੇ ਉੱਤੇ ਹਨਾ ਲਾਣੇਦਾਰੀ ਹੁੰਦੀ ਹੈਗੀ ਹਨਾ। ਇਹ ਇੱਕ ਠੀਕ ਹੈ ਵੀ ਆਪਾਂ ਜਿਵੇਂ ਆਪਾਂ ਕਹਿੰਦੇ ਨਾ ਵੀ ਇਹ ਇੱਕ ਵਹਿਮ ਭਰਮ ਨੇ ਹਨਾ, ਇਹਨਾਂ ਦਾ ਕੁਛ ਨਹੀਂ ਹੁੰਦਾ ਹੈਗਾ, ਪਰ ਅਗਰ ਤੁਸੀਂ ਇਸ ਚੀਜ਼ ਨੂੰ ਹਨਾ ਲਗਾ ਕੇ ਦੇਖਿਓ, ਤੁਸੀਂ ਕਿਸੇ ਨੂੰ ਵਰਤ ਕੇ ਦੇਖਿਓ ਹਨਾ, ਇਹ ਚੀਜ਼ਾਂ ਬਹੁਤ ਹਨਾ ਆਪਣੀ ਰੀਅਲ ਲਾਈਫ ਦੇ ਵਿੱਚ ਹਨਾ ਬਹੁਤ ਮਿਲਦੀਆਂ ਜੁਲਦੀਆਂ ਨੇਗੀਆਂ। ਕਈ ਜੇ ਤੁਸੀਂ ਦੇਖਿਓ ਇਸ ਜਗ੍ਹਾ ਤੇ ਹਨਾ ਨਿਸ਼ਾਨ ਹੋਊਗਾ, ਕਈ ਦੇ ਇੱਕ ਹੁੰਦਾ, ਕਈ ਦੇ ਦੋ ਹੁੰਦੇ ਆ ਹਨਾ। ਇਹ ਵੀ ਇੱਕ ਨਿਸ਼ਾਨੀ ਹੈ ਕਿ ਆਮ ਬਜ਼ੁਰਗ ਔਰਤਾਂ ਵੀ ਦੇਖ ਕੇ ਦੱਸ ਦਿੰਦੀਆਂ ਨੇ ਵੀ ਤੁਹਾਡੇ ਤੇਰੇ ਇੱਕ ਪੁੱਤਰ ਹੋਊਗਾ ਜਾਂ ਤੇਰੇ ਦੋ ਪੁੱਤਰ ਹੋਣਗੇ ਨਾ। ਦੇਖੋ ਇਹ ਇੱਦਾਂ ਦੀਆਂ ਚੀਜ਼ਾਂ ਹਨਾ ਜਿਹੜੀਆਂ ਕਹਿਣਗੇ ਵੀ ਭੈਣੇ ਤੂੰ ਜੋਤਿਸ਼ ਕਿੱਥੋਂ ਸਿੱਖਿਆ ਨਾ, ਮੈਨੂੰ ਕਈ ਕਹਿਣਗੇ ਵੀ ਮੈਨੂੰ ਪਤਾ ਹਨਾ, ਪਰ ਇਹ ਹਨਾ ਸਿੱਖਣ ਦਾ ਨਹੀਂ ਹੁੰਦਾ, ਇਹ ਇੱਕ ਨੌਲੇਜ ਵਾਲੀ ਗੱਲ ਹੁੰਦੀ ਹੈਗੀ ਹਨਾ। ਕੱਲ੍ਹ ਮੈਂ ਨਾ ਆਪਣੀ ਰਾਸ਼ੀ ਪੜ੍ਹ ਰਹੀ ਸੀਗੀ, ਮੇਰੀ ਰਾਸ਼ੀ ਮਿਥੁਨ ਹੈਗੀ ਹਨਾ, ਤੇ ਉਹਦੇ ਵਿੱਚ ਨਾ ਤੁਸੀਂ ਕੱਢ ਕੇ ਦੇਖੋ ਵੀ ਬੜਾ ਸਾਰੇ ਜੋਤਸ਼ੀ ਮਿਥੁਨ ਰਾਸ਼ੀ ਦੇ ਮਗਰ ਪਏ ਪਏ ਨੇ ਹਨਾ, ਵੀ ਜਿਹੜੀ ਮਿਥੁਨ ਰਾਸ਼ੀ ਹੈ ਉਹ ਕਰੋੜਪਤੀ ਬਣੂਗਾ ਹਨਾ, ਮਿਥੁਨ ਰਾਸ਼ੀ ਵਾਸਤੇ ਦੋ ਹਜ਼ਾਰ ਪੱਚੀ ਬਹੁਤ ਵਧੀਆ ਹੈਗਾ ਹਨਾ, ਮਿਥੁਨ ਰਾਸ਼ੀ ਵਾਲੇ ਪਤੀ ਪਤਨੀ ਦੀ ਬਹੁਤ ਬਣਦੀ ਹੈ ਹਨਾ। ਤੇ ਮੈਂ ਆਪਣੇ ਹਸਬੈਂਡ ਜੀ ਨੂੰ ਹੱਸਣ ਲੱਗ ਗਈ ਵੀ ਹਨਾ ਪਤਾ ਨਹੀਂ ਉਹ ਕਰੋੜਪਤੀ ਜਿਹੜਾ ਮਤਲਬ ਕਿ ਜਿਹੜਾ ਕਰੋੜ ਆਉਣਾ ਮੇਰੀ ਜ਼ਿੰਦਗੀ 'ਚ ਉਹ ਕਦੋਂ ਆਉਣਾ ਹਨਾ। ਚਲੋ ਇਹ ਤਾਂ ਇੱਕ ਹੱਸਣ ਦੀਆਂ ਗੱਲਾਂ ਨੇ ਹਨਾ। ਵਾਹਿਗੁਰੂ ਜੀ ਸਾਰੇ ਭੈਣ ਭਰਾਵਾਂ ਨੂੰ ਹਨਾ ਇਸੇ ਤਰੀਕੇ ਦੇ ਨਾਲ ਜੋੜ ਕੇ ਰੱਖਣਾ ਆਪਣੇ ਨਾਲ। ਤੇ ਜਿਹੜਾ ਮੈਂ ਤੁਹਾਨੂੰ ਇਹ ਚੰਦਰਮਾ ਦੇ ਨਿਸ਼ਾਨ ਵਾਲੀ ਗੱਲ ਦੱਸੀ ਹੈ ਨਾ, ਤੁਸੀਂ ਨੋਟ ਜਿੰਨਾ ਭੈਣ ਭਰਾਵਾਂ ਦੇ ਵੀ ਇਹ ਨਿਸ਼ਾਨ ਬਣਿਆ ਹੋਇਆ ਹੈ ਨਾ, ਉਹ ਦੋ ਹਜ਼ਾਰ ਪੱਚੀ ਨੂੰ ਐ ਸਮਝ ਕੇ ਚੱਲੋ ਵੀ ਤੁਹਾਡੇ ਵਾਸਤੇ ਨਾ ਬਹੁਤ ਲੱਕੀ ਸਾਲ ਹੈਗਾ ਹਨਾ। ਤੁਸੀਂ ਜ਼ਿੰਦਗੀ ਦੇ ਵਿੱਚ ਜੋ ਵੀ ਬਣਨਾ ਚਾਹੁੰਦੇ ਹੋ, ਜੋ ਵੀ ਪਾਉਣਾ ਚਾਹੁੰਦੇ ਹੋ, ਤੁਸੀਂ ਉਹ ਪਾ ਸਕਦੇ ਹੋ। ਪਰ ਪਾਓਗੇ ਕਿਵੇਂ? ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਹਨਾ, ਇੱਕ ਤਾਂ ਜਿਹੜੀ ਵੀ ਤੁਸੀਂ ਕਮਾਈ ਕਰਦੇ ਹੋ ਉਹ ਚੋਂ ਦਸਵੰਧ ਜ਼ਰੂਰ ਕੱਢੋ ਹਨਾ। ਜਿੰਨੇ ਵੀ ਜੀਵ ਜੰਤੂ ਪਸ਼ੂ ਪੰਛੀ ਨੇ ਹਨਾ, ਤੁਸੀਂ ਉਹਨਾਂ ਨੂੰ ਭੋਜਨ ਦਾਣਾ ਹਨਾ ਜ਼ਰੂਰ ਪਾਓ। ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਹਨਾ ਵੀ ਮੰਗਲਵਾਰ ਵਾਲੇ ਦਿਨ ਪਾਓ ਜਾਂ ਸ਼ਨੀਵਾਰ ਵਾਲੇ ਦਿਨ ਪਾਓ, ਇਹ ਕੋਈ ਵਹਿਮ ਨਹੀਂ ਹੈ ਨਾ, ਕਿਉਂਕਿ ਉਹਨਾਂ ਦੀਆਂ ਤੁਹਾਨੂੰ ਹਨਾ ਜਿਹੜੀਆਂ ਆਂਦਰਾਂ ਨੇ ਉਹਨਾਂ ਨੇ ਤੁਹਾਨੂੰ ਅਸੀਸ ਦੇਣੀ ਓ ਦੇਣੀ, ਕੋਈ ਪਤਾ ਨਹੀਂ ਹੈਗਾ ਕਿਸ ਦੀ ਅਸੀਸ ਤੁਹਾਨੂੰ ਹਨਾ ਲੱਗ ਜਾਵੇ। ਤੇ ਦੂਸਰੀ ਗੱਲ, ਤੁਸੀਂ ਪੰਜ ਚੌਪਈ ਸਾਹਿਬ ਜੀ ਦੇ ਤੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਹਰ ਰੋਜ਼ ਕਰਨਾ ਹੈ, ਚਾਹੇ ਤੁਸੀਂ ਹਨਾ ਮਤਲਬ ਕਿ ਲੜਕੀ ਹੋ, ਚਾਹੇ ਹਨਾ ਵੀਰ ਹੈ ਕੋਈ ਵੀ। ਤੁਸੀਂ ਦੇਖਿਓ ਦੋ ਹਜ਼ਾਰ ਪੱਚੀ ਦਾ ਜਦੋਂ ਵੀ ਐਂਡ ਆਊਗਾ, ਵਾਹਿਗੁਰੂ ਜੀ ਤੁਹਾਡੀ ਝੋਲੀ ਦੇ ਵਿੱਚ ਹਨਾ ਇੰਨੀਆਂ ਖੁਸ਼ੀਆਂ ਪਾਉਣਗੇ, ਇੰਨੀਆਂ ਬਰਕਤਾਂ ਪਾਉਣਗੇ, ਧਨ ਦੌਲਤ ਤੁਹਾਡੀ ਕਿਸੇ ਵੀ ਚੀਜ਼ ਦੀ, ਜਿਵੇਂ ਕਿ ਸਰਕਾਰੀ ਨੌਕਰੀ ਹੈ, ਕੋਈ ਵੀ ਤੁਹਾਡੀ ਮੰਗ ਹੈ ਨਾ, ਵਾਹਿਗੁਰੂ ਜੀ ਤੁਹਾਡੀ ਜ਼ਰੂਰ ਪੂਰੀ ਕਰਨਗੇ। ਪਰ ਇੱਕ ਸ਼ਰਤ ਹੈਗੀ ਮੇਰੀ ਕਿ ਪੰਜ ਚੌਪਈ ਸਾਹਿਬ ਜੀ ਤੇ ਤੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਤੁਸੀਂ ਹਰ ਰੋਜ਼ ਕਰੋਗੇ ਬਿਨਾਂ ਨਾਗਾ ਪਾਏ ਹਨਾ। ਕਿਉਂਕਿ ਇਹ ਕਹਿੰਦੇ ਨੇ, ਕਹਿੰਦੇ ਕੁਛ ਪਾਉਣ ਵਾਸਤੇ ਹਨਾ ਕੁਛ ਗਵਾਉਣਾ ਤਾਂ ਪੈਂਦਾ ਹੀ ਹੈਗਾ। ਕਈ ਭੈਣ ਭਰਾ ਕਹਿੰਦੇ ਨੇ ਸਾਨੂੰ ਟਾਈਮ ਨਹੀਂ ਲੱਗਦਾ। ਦੇਖੋ ਚੌਪਈ ਸਾਹਿਬ ਜੀ ਦਾ ਪਾਠ ਤੁਸੀਂ ਹਨਾ ਤੁਰਦੇ ਫਿਰਦੇ ਵੀ ਕਰ ਸਕਦੇ ਹੋ, ਕੋਈ ਇਹ ਨਹੀਂ ਹੈਗਾ ਨਾ, ਠੀਕ ਹੈ ਵੀ ਤੁਸੀਂ ਕੰਮਾਂ ਕਾਰਾਂ ਚੋਂ ਨਹੀਂ ਟਾਈਮ ਲੱਗਦਾ ਹੁੰਦਾ, ਮੈਂ ਮੰਨ ਸਕਦੀ ਹੈਗੀ ਇਸ ਗੱਲ ਨੂੰ। ਤੇ ਜਪਜੀ ਸਾਹਿਬ ਜੀ ਦਾ ਇੱਕ ਪਾਠ ਕਰਨ ਨੂੰ ਕਿੰਨਾ, ਤੁਸੀਂ ਐ ਸਮਝ ਲਓ ਵੀ ਅੱਜ ਜਿਹੜੀ ਮੈਂ ਤੁਹਾਨੂੰ ਇਹ ਗੱਲ ਦੱਸੀ ਹੈ ਵੀ ਜਿਨ੍ਹਾਂ ਦੇ ਅੰਗੂਠੇ ਤੇ ਚੰਦਰਮਾ ਦਾ ਇਹ ਨਿਸ਼ਾਨ ਬਣਿਆ ਹੋਇਆ ਉਹ ਇਨਸਾਨ ਹਨਾ, ਵੈਸੇ ਤਾਂ ਸਾਰੇ ਇਨਸਾਨ ਬਹੁਤ ਲੱਕੀ ਨੇ, ਵਾਹਿਗੁਰੂ ਜੀ ਨੇ ਹਨਾ ਹਰ ਇੱਕ ਨੂੰ ਬਹੁਤ ਯੂਨੀਕ ਬਣਾ ਕੇ ਭੇਜਿਆ ਹੈਗਾ ਹਨਾ, ਪਰ ਆਪਾਂ ਨੂੰ ਨਾ ਆਪਣੀ ਜਿਹੜੀ ਸ਼ਕਤੀ ਹੈਗੀ ਅੰਦਰੋਂ ਹਨਾ ਪ੍ਰਗਟ ਨਹੀਂ ਕਰਨੀ ਆਉਂਦੀ ਹਨਾ। ਕਿਉਂ ਨਹੀਂ ਕਰਨੀ ਆਉਂਦੀ? ਕਿਉਂਕਿ ਆਪਾਂ ਨਾ ਇੱਕ ਦਿਨ ਜੇ ਪਾਠ ਕਰਦੇ ਹਾਂ ਹਨਾ, ਆਪਾਂ ਕਹਿ ਦਿੰਦੇ ਲੈ ਮੇਰਾ ਤਾਂ ਪੂਰਾ ਨਹੀਂ ਹੋਇਆ ਕੁਛ, ਛੱਡ ਪਰੇ ਕੀ ਕਰਨਾ ਨਾ, ਫਿਰ ਆਪਾਂ ਦਸ ਕੁ ਦਿਨ ਫੇਰ ਕਰਦੇ ਹਾਂ ਨਾ ਵੀ ਚੱਲ ਕਹਿਆ ਤੀ ਫੇਰ ਕਰ ਲੈਂਦੇ ਹਾਂ। ਵੀ ਇਸ ਤਰੀਕੇ ਨਾਲ ਨਾ ਆਪਾਂ ਨਾ ਨੈਗੇਟਿਵ ਬਹੁਤ ਸੋਚਦੇ ਹਾਂ।
ਹਰ ਟਾਈਮ ਜਦੋਂ ਵੀ ਤੁਸੀਂ ਉੱਠਦੇ ਹੋ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਹੱਥਾਂ ਨੂੰ ਇਸ ਤਰੀਕੇ ਨਾਲ ਕਰਕੇ ਆਪਣੇ ਹੱਥਾਂ ਨੂੰ ਆਪਦੀਆਂ ਜਿਹੜੀਆਂ ਰੇਖਾਵਾਂ ਨੇ, ਆਪਦਾ ਜਿਹੜਾ ਭਵਿੱਖ ਹੈ ਨਾ, ਤੁਸੀਂ ਉਸ ਨੂੰ ਦੇਖਿਆ ਕਰੋ। ਕਹਿੰਦੇ ਨੇ, ਕਹਿੰਦੇ ਹੱਥਾਂ ਦੀਆਂ ਲਕੀਰਾਂ ਦੇ ਵਿੱਚ ਹਨਾ ਆਪਣਾ ਜਿਹੜਾ ਭਵਿੱਖ ਹੈ ਉਹ ਛੁਪਿਆ ਹੋਇਆ ਹੁੰਦਾ ਹੈਗਾ ਹਨਾ। ਤੇ ਵਾਹਿਗੁਰੂ ਜੀ ਦਾ ਸ਼ੁਕਰ ਕਰੋ ਕਿ ਵਾਹਿਗੁਰੂ ਜੀ, ਜਿਹੜਾ ਕੱਲ੍ਹ ਦਾ ਸਮਾਂ ਤੁਸੀਂ ਬਤੀਤ ਕਰਵਾਇਆ, ਉਹਦੇ ਵਿੱਚ ਨਾ ਚਾਹੇ ਮੈਥੋਂ ਗਲਤੀਆਂ ਹੋਈਆਂ ਨੇ, ਮੇਰੇ ਕਰਮਾਂ ਕਰਕੇ ਜੋ ਵੀ ਹੋਇਆ, ਪਿਤਾ ਜੀ ਅੱਜ ਦਾ ਜਿਹੜਾ ਦਿਨ ਚੜ੍ਹਿਆ ਹੈਗਾ, ਅੱਜ ਮੈਨੂੰ ਤਰੱਕੀਆਂ ਬਖਸ਼ਿਓ, ਚਾਹੇ ਮੈਂ ਜਿਹੜੇ ਵੀ ਕਾਰੋਬਾਰ ਕਰ ਰਿਹਾ ਉਸ ਦੇ ਵਿੱਚ ਵਾਧੇ ਕਰਿਓ ਤੇ ਮੇਰੇ ਅੰਗ ਸੰਗ ਸਹਾਈ ਹੋ ਕੇ ਮੇਰੀ ਹਰ ਇੱਕ ਕੰਮ ਦੇ ਵਿੱਚ ਬਰਕਤ ਪਾਇਓ। ਦੇਖੋ, ਮੈਂ ਯਕੀਨ ਨਾਲ ਮੇਰੀ ਗੱਲ ਨੂੰ ਮੰਨਿਓ, ਕਿਉਂਕਿ ਤੁਹਾਨੂੰ ਵਾਹਿਗੁਰੂ ਜੀ ਉਸ ਬੁਲੰਦੀ ਤੱਕ ਲੈ ਕੇ ਜਾਣਗੇ ਜਿਹੜੀ ਤੇ ਤੁਸੀਂ ਜਾਣਾ ਚਾਹੁੰਦੇ ਹੋ। ਕਿਉਂਕਿ ਮੈਂ ਵੀ ਕਦੇ ਨਹੀਂ ਸੋਚਿਆ ਸੀਗਾ ਹਨਾ ਵੀ ਮੈਨੂੰ ਵੀ ਇੰਨੇ ਭੈਣ ਭਰਾ ਪਿਆਰ ਕਰਨਗੇ। ਤੁਹਾਡੇ ਪਿਆਰ ਤੇ ਵਾਹਿਗੁਰੂ ਜੀ ਦੀ ਮਿਹਰ ਦੇ ਸਦਕਾ ਹੀ ਇੱਥੇ ਤੱਕ ਆਪਾਂ ਪਹੁੰਚੇ ਹਾਂ। ਤਾਂ ਪਲੀਜ਼ ਸਾਰੇ ਭੈਣ ਭਰਾ ਪਾਠ ਕਰੋ, ਸਿਮਰਨ ਦੇ ਲੜ ਲੱਗੋ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਪਣੇ ਦੂਸਰੇ channel Kiran cooking and stitching ਤੇ ਮੈਂ ਬਹੁਤ ਸੋਹਣੀਆਂ ਵੀਡੀਓ ਪਾਈਆਂ ਨੇ ਹਨਾ ਵਾਲਾਂ ਦੇ ਰਿਲੇਟਡ, ਤਾਂ ਤੁਸੀਂ ਉਸ ਨੂੰ ਵੀ ਜ਼ਰੂਰ ਦੇਖਣਾ ਤੇ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਹਜੇ ਤੱਕ ਜ਼ਰੂਰ ਕਰਨਾ। ਸਤਿ ਸ੍ਰੀ ਅਕਾਲ।